ਲੈ ਵੀ ਦੋਸਤੋ, ਪਹਿਲਾਂ ਤਾਂ ਬਾਈ ਮੱਝ ਦੇ ਉੱਪਰ ਨਾ ਨਿਗਾਹ ਮਾਰੋ, ਭੁੱਖ ਲੈਂਦੀ ਆ ਬਾਈ ਮੱਝ ਨੂੰ ਦੇਖ ਕੇ, ਹਾਥੀ ਵਰਗੀ ਮੱਝ ਆ ਨਾ। ਤੇ ਬਾਕੀ ਬਈ ਕੀ ਕੀ ਕੁਆਲਟੀਆਂ ਨੇ, ਦੁੱਧ ਕਿੰਨਾ ਹੈਗਾ, ਉਮਰ ਕਿੰਨੀ ਹੈਗੀ, ਸਾਰੀ ਗੱਲਬਾਤ ਆਪਾਂ ਕਰ ਦਿਆਂਗੇ ਜੱਗੇ ਬਾਈ ਦੇ ਨਾਲ। ਪਹੁੰਚੇ ਹੋਇਆਂਗੇ ਬਾਈ ਆਪਾਂ ਅੱਜ ਪਿੰਡ ਜਾਤੀਵਾਲ ਦੇ ਵਿੱਚ ਜੱਗੇ ਬਾਈ ਦੇ ਕੋਲੇ, ਕਰ ਦਿਆਂਗੇ ਗੱਲਬਾਤ। ਜੱਗੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੱਗੇ?
ਐਨ ਵਧੀਆ ਵੀਰ ਜੀ, ਬਹੁਤ ਵਧੀਆ ਜਿਹੜਾ ਟਾਈਮ ਪਾਸ ਹੁੰਦਾ।
ਠੀਕ ਆ ਜੀ। ਕਿਵੇਂ ਕੰਮ ਕਾਰ ਕਿਵੇਂ ਹੈ ਜੀ?
ਕੰਮ ਕਾਰ ਵਧੀਆ ਵੀਰੇ।
ਜੀ ਕਿੰਨੀਆਂ ਮੱਝਾਂ ਹੋ ਗਈਆਂ ਬਈ ਆਪਣੇ ਕੋਲੇ ਹੁਣ?
ਮੱਝਾਂ ਤਾਂ ਬਾਈ ਤਿੰਨ ਨੇ ਹੁਣ, ਤੇ ਬੈੜੀਆਂ ਦੋ ਬੈੜੀਆਂ ਨੇ।
ਅੱਛਾ ਠੀਕ ਹੈ। ਲੈ ਵੀ ਤਿੰਨ ਮੱਝਾਂ ਤੇ ਦੋ ਬੈੜੀਆਂ ਦੇਖ ਸਕਦੇ ਹੋ ਬਈ, ਜੱਗੇ ਬਾਈ ਦਾ ਕੰਮ ਹੈਗਾ।
ਹਾਂ, ਇੱਕ ਕੱਟੀ ਆ ਇਹਦੀ।
ਤੇ ਬਾਈ ਇਹ ਮੱਝ ਆ ਕਿ ਜਿਹੜੀ ਵੇਚਣੀ ਆ ਬਾਈ ਇਹ?
ਹਾਂ, ਇਹ ਵਿਕਾਊ ਆ ਬਾਈ।
ਲੈ ਵੀ ਇਹ ਮੱਝ ਬਕਿਆਊ ਆ ਕਿ ਮੱਝ ਪੂਰੀ ਟੌਪ ਦੀ ਆ ਨਾ ਜੱਗੇ?
ਹਾਂ ਜੀ, ਪੂਰੀ।
ਦੱਸ ਬਾਈ ਮੱਝ ਦੇ ਬਾਰੇ ਮਾੜਾ ਜਿਹਾ।
ਇਹ ਮੱਝ ਬਾਈ ਚੌਥੇ ਸੂਏ ਸੂੰਦੀ ਆ।
ਠੀਕ ਆ ਜੀ।
ਹਾਂ, ਐਵੇਂ ਕਹੀ ਆਈ ਆ ਦੂਜੇ ਆ ਤੀਜੇ, ਉਹਦਾ ਕੰਮ ਹੋਣਾ ਨਹੀਂ ਆਪਾਂ ਤੋਂ।
ਹੂੰ ਹਾਂ।
ਇਹ ਚੌਥੇ ਸੂਏ ਸੂ ਬਾਈ ਹੁਣ ਇਹ।
ਲੈ ਵੀ ਚੌਥੇ ਸੂਏ ਸੂਗੀ ਬਾਈ ਮੱਝ, ਦੇਖ ਸਕਦੇ ਹੋ ਕਿ ਵੇਟ ਬਹੁਤ ਹੋਊ ਮੱਝ ਦੇ ਵਿੱਚ ਮੈਨੂੰ ਲੱਗਦਾ ਨਾ ਜੀ।
ਹਾਂ, ਬਹੁਤ ਬੇਟਾ ਬਾਈ। ਹਾਂ,
ਕਿੰਨੀ ਉੱਚੀ ਕਿੰਨੀ ਕਾ ਮੱਝ ਬਾਈ ਇਹ?
ਐਂ ਤਾਂ ਬਾਈ ਹੁਣ ਕੀ ਪਤਾ ਲੱਗੂ ਇਹਦਾ ਵੀ ਉੱਚੀ ਕਿੰਨੀ ਕਾ।
ਲੈ ਵੀ ਉੱਚੀ ਬਹੁਤ ਆ, ਲਵੇ ਖੜੀ ਮਾੜਾ ਜਿਹਾ ਬਈ ਪਤਾ ਲੱਗ ਜੂ ਨਾ, ਦੇਖ ਸਕਦੇ ਹੋ ਬਈ ਨਾ ਜੱਗੇ ਜਿੱਡਾ ਕੱਦ ਆ ਬਾਈ ਬਈ ਮੱਝ ਦਾ।
ਹਾਂ ਹਾਂ,
ਤੇ ਬਾਕੀ ਬਈ ਹੈ ਵੀ ਫੁੱਲ ਆ ਕਿਤੇ। ਕਿੰਨਾ ਟਾਈਮ ਰਹਿ ਗਿਆ ਬਈ ਸੂਣ ਦਾ?
ਆਹ ਦੋ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ ਵੀਰੇ।
ਦੋ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ, ਤੀਹ ਹੋ ਗਈ।
ਹਾਂ, ਅੱਜ ਕਿੰਨੀ ਆ? ਤੀਹ ਆ। ਆਹ ਦੋ ਨੂੰ ਦਿਨ ਪੂਰੇ ਹੁੰਦੇ ਨੇ ਪਰਸੋਂ ਨੂੰ।
ਲੈ ਵੀ ਦਿਨ ਦੋ ਹੀ ਰਹਿ ਗਏ ਬਸ ਹਨਾ, ਯਾਨੀ ਕਿ ਬਈ ਮੌ ਅੱਛਾ
ਦੋ ਹੀ ਦਿਨ ਨੇ ਅੱਜ। ਦਿਨ ਤਾਂ ਉੱਤੇ ਲੈ ਜੂ ਬਾਈ ਹਲੇ। ਹਾਂ ਵੀ ਦਿਨ ਤਾਂ ਲੈ ਜੂ, ਜਾਣ ਦੀ ਦੋ ਨੂੰ ਦਿਨ ਪੂਰੇ ਹੁੰਦੇ ਨੇ ਇਹਦੇ।
ਦੋ ਨੂੰ ਬਈ ਦਿਨ ਪੂਰੇ ਹੁੰਦੇ ਨੇ ਬਾਈ, ਦੇਖ ਸਕਦੇ ਹੋ।
ਹਾਂ
ਬਾਈ ਕਹਿੰਦਾ ਵੀ ਇਹ ਮੱਝ ਵੇਚਣੀ ਹੈਗੀ, ਦੁੱਧ ਪੁੱਛ ਦਿਆਂਗੇ।
ਹਾਂ,
ਪਹਿਲਾਂ ਆਪਾਂ ਲੇਵਾ ਦੇਖ ਲਈਏ ਬਾਈ ਮੱਝ ਦਾ ਹਨਾ। ਬਾਈ ਲੇਵਾ ਦੇਖ ਸਕਦੇ ਹੋ ਤੁਸੀਂ, ਨਿਗਾਹ ਮਾਰ ਦਿਓ ਮੱਝ ਦੇ ਲੇਵੇ ਦੇ ਉੱਤੇ। ਦੁੱਧ ਕਿੰਨਾ ਕਾ ਬਾਈ ਜੱਗੇ?
ਦੁੱਧ ਬਾਈ ਇਹਨੇ ਉੱਨੀ ਕਿਲੋ ਦਿੱਤਾ ਆਪਣੇ ਕੋਲੇ।
ਉੱਨੀ ਕਿਲੋ।
ਹਾਂ,
ਠੀਕ ਆ। ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਈ ਨੂੰ ਇਹਨੂੰ?
ਇਹਦਾ ਬਾਈ ਖਾਸਾ ਟਾਈਮ ਹੋ ਗਿਆ ਆਪਣੇ ਕੋਲੇ ਆਈ ਨੂੰ। ਆ ਪਹਿਲੇ ਸੂਏ ਇਹਦੀ ਕੱਟੀ ਆ ਆਪਣੇ ਕੋਲੇ ਇੱਕ।
ਅੱਛਾ ਇਹ ਕੱਟੀ ਹੈ ਇਹਦੀ। ਇੱਧਰ ਕਰੀ ਮੱਝ ਨੂੰ, ਕਰੀ ਇੱਧਰ ਨੂੰ ਮਾੜਾ ਜਿਹਾ ਬਾਈ।
ਹਾਂ, ਇਹਦੀ ਕੱਟੀ ਆ ਇਹ।
ਲੈ ਵੀ ਉਹਨੂੰ ਕੱਟੀ ਵੀ ਦਿਖਾ ਦਈਏ ਬਾਈ।
ਹਾਂ
ਪਹਿਲੇ ਸੂਏ ਦੀ ਕੱਟੀ ਹੈ ਇਹਦੀ ਇੱਕ?
ਹਾਂ, ਇਹਦੇ ਪਹਿਲੇ ਸੂਏ ਦੀ ਕੱਟੀ ਆ ਬਾਈ ਇਹਦੇ ਦੀ।
ਠੀਕ ਹੈ ਜੀ।
ਇਹ ਤੇਰਾਂ ਮਹੀਨਿਆਂ ਦੀ ਹੋ ਗਈ ਬਾਈ ਇਹ ਪੂਰਿਆਂ ਦੀ।
ਹਾਂ, ਇਸ ਤੋਂ ਪਹਿਲਾਂ ਵਾਲੇ ਸੂਏ ਦੀ ਹੈਗੀ, ਇਹ ਤੋਂ ਪਹਿਲਾਂ ਵਾਲੀ ਦੀ ਹੈ।
ਹਾਂ, ਇਸ ਤੋਂ ਪਹਿਲਾਂ ਵਾਲੇ ਦੀ ਆ। ਹੁਣ ਤਾਂ ਇਹ ਗੱਭਣ ਆ ਸੂਣ ਨੂੰ, ਹੁਣ ਤਾਂ ਇਹ ਵੀ ਦੁਬਾਰਾ ਸੂਣ ਵਾਲੀ ਆ।
ਅੱਛਾ ਹਾਂ ਠੀਕ ਆ। ਇਸ ਤੋਂ ਪਹਿਲਾਂ ਠੀਕ ਆ, ਤੀਜੇ ਸੂਏ ਦੀ ਕਹਿ ਸਕਦੇ ਆਪਾਂ, ਤੀਜੇ ਸੂਏ ਦੀ ਕੱਟੀ ਹੈਗੀ।
ਤੇ ਪਹਿਲੇ ਸੂਏ ਦੀ ਆ, ਇਸ ਤੋਂ ਪਹਿਲੇ ਸੂਏ ਦੀ ਕੱਟੀ ਆ ਇਹ ਵੀ। ਹਾਂ ਵੀ ਹਾਂ, ਇਹ ਤੀਜੇ ਸੂਏ ਦੀ ਕੱਟੀ ਆ। ਹਾਂ, ਜੇ ਕੋਈ ਚਾਹਵਾਨ ਹੋਇਆ ਆਪਾਂ ਇਹ ਵੀ ਦੇ ਦਾਂਗੇ ਨਾਲ, ਨਾਲ ਲਿਜਾਣੀ ਨੂੰ ਨਾਲ ਵੀ ਦੇ ਦਾਂਗੇ, ਊਂ ਵੀ ਦੇ ਦਾਂਗੇ।
ਇਹ ਵੀ ਦੇ ਦੋਗੇ। ਲੈ ਵੀ ਦੇਖ ਸਕਦੇ ਹੋਗੇ, ਇਹਦੀ ਕੱਟੀ ਹੈਗੀ, ਮਾਂ ਦੇਖ ਲਓ ਤੇ ਇਹਦੀ ਕੱਟੀ ਵੀ ਦੇਖ ਲਓ ਹਨਾ।
ਹਾਂ,
ਬਾਕੀ ਬਾਈ ਹੋਰ ਮੱਝ ਬਾਰੇ ਕੋਈ ਗੱਲਬਾਤ?
ਮੱਝ ਬਾਈ ਵਧੀਆ। ਹੁਣ ਦੇਖੋ ਸਾਹਮਣੇ ਦੇਖੋ, ਅਗਲੇ ਦੀ ਪਸੰਦ ਆ, ਕਿਵੇਂ ਕਰਨਾ ਅਗਲੇ ਨੇ ਨਾ ਉਹ ਅਗਲੇ ਤੇ ਆ।
ਹੂੰ ਠੀਕ ਆ। ਲੈ ਵੀ ਬਾਈ ਅੱਜ ਦੀ ਇੱਕ
ਹਾਂ, ਆਪਾਂ ਹੁਣ ਮੂੰਹ ਚੋਂ ਮਾਰੀ ਜਾਈਏ ਕਦੇ ਨਾ ਸੱਚ ਹੋਣੀ ਆ ਗੱਲ, ਉਹ ਤਾਂ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਹਰ ਇੱਕ ਬੰਦੇ ਦੀ ਆਪਦੀ ਆਪਦੀ ਚੁਆਇਸ ਹੁੰਦੀ ਆ ਵੀ ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਕਰਨਾ।
ਠੀਕ ਆ, ਸਹੀ ਗੱਲ ਹੈ। ਲੈ ਵੀ ਉੱਨੀ ਲੀਟਰ ਦੁੱਧ ਆ ਬਾਈ, ਦੇਖ ਸਕਦੇ ਹੋ ਨਾ।
ਹਾਂ
ਬਾਕੀ ਬਈ ਮੱਝ ਟੌਪ ਦੀ ਹੈਗੀ ਤੇ ਸਿੰਗ ਸੁੰਗ ਦੇਖ ਸਕਦੇ ਹੋਗੇ ਨਾ।
ਟੌਪ ਦੀ ਹੈਗੀ ਤੇ ਮੂਰਾ ਦੇ ਵਿੱਚ ਆ ਨਾ ਬਈ ਇਹ ਪਿਓਰ ਆ ਜਮੀ ਜੈਡ ਬਲੈਕ ਦੇ ਵਿੱਚ ਆ ਨਾ।
ਹਾਂ ਬਾਈ, ਪਿਓਰ ਮੂਰਾ ਜਮਾ ਪਿਓਰ ਆ, ਜੈਡ ਬਲੈਕ ਆ ਵੀਰੇ ਜਮ।
ਪੂੰਛ ਦਿਖਾਈ ਬਾਈ, ਦੇਖ ਜਿਵੇਂ ਲੈ ਵੀ ਪੂੰਛ ਵੀ ਜਾਣੀ ਚਿੱਟੀ ਨਹੀਂ ਹੈਗੀ ਹਨਾ।
ਨਹੀਂ ਬਾਈ, ਜਮਾ ਜੈਡ ਹੀ ਆ। ਹਾਂ ਹਾਂ
ਜਿਹੜੇ ਕਹਿੰਦੇ ਵੀ ਸਾਨੂੰ ਬਈ ਪਿਓਰ ਮੂਰਾ ਦੇ ਵਿੱਚ ਮੱਝ ਚਾਹੀਦੀ ਆ, ਕਿ ਤਾਂ ਦੇਖ ਸਕਦੇ ਹੋਗੇ।
ਹਾਂ ਜੀ।
ਆਈਏ ਕਿੱਥੇ ਬਈ ਜੇ ਕਿਸੇ ਨੇ ਲੈਣੀ ਹੋਵੇ?
ਇਹ ਜਾਤੀ ਵਾਲਾ ਪਿੰਡ ਆ ਜੀ, ਮਲੇਰਕੋਟਲਾ ਜ਼ਿਲ੍ਹਾ।
ਠੀਕ ਆ।
ਹਾਂ, ਲਵੇ ਇੱਥੇ ਸੰਦੌੜ ਪੈ ਜਾਂਦਾ, ਅਹਿਮਦਗੜ੍ਹ ਲਵੇ ਪਾ ਜਾਂਦਾ, ਮਲੇਰਕੋਟਲਾ ਸੱਤ ਕਿਲੋਮੀਟਰ ਆ।
ਹੂੰ
ਇਹ ਵਿਚਾਲੇ ਜੇ ਪਿੰਡ ਆ ਗਿਆ ਜੀ, ਧਲੇਰ ਕੰਗਣਾਲ ਦੇ ਲਵੇ ਪਿੰਡ ਆ।
ਠੀਕ ਆ ਜੀ, ਠੀਕ ਆ।
ਹਾਂ ਜੀ,
ਲੈ ਵੀ ਮਿੱਤਰੋ ਮੱਝ ਦੇਖ ਲਓ ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਵੀ ਜੇ ਕਿਸੇ ਨੂੰ ਮੱਝ ਚਾਹੀਦੀ ਹੋਵੇ ਤਾਂ ਤੁਸੀਂ ਕਾਲ ਕਰਕੇ ਮੱਝ ਲੈ ਸਕਦੇ ਹੋ ਜੱਗੇ ਬਾਈ ਤੋਂ ਨਾ। ਬਸ ਦਿਨ ਇੱਕ ਦੋ ਕੀ ਨੇ, ਵੀਡੀਓ ਅੱਜ ਪੈ ਜੂਗੀ ਤੇ ਤੁਸੀਂ ਦੇਖ ਲਿਓ ਤੇ ਨਾਲ ਦੀ ਨਾਲ ਫੋਨ ਕਰ ਲਿਓ ਬਈ ਹਨਾ।
ਹਾਂ ਜੀ,
ਠੀਕ ਹੈ ਜੱਗੇ ਬਾਈ, ਧੰਨਵਾਦ ਜੀ।
ਠੀਕ ਆ ਬਾਈ, ਧੰਨਵਾਦ ਜੀ।